ਚਰਨਜੀਤ ਕੌਰ ਜੀ।
ਤੁਹਾਡਾ ਪਿੰਡ ਕਿਹੜਾ ਹੈ?
ਪਿੰਡ ਸਾਡਾ ਕਕੋਏ ਜੀ।
ਇਹ ਕਕੋਏ ਕਿੱਥੇ ਪੈਂਦਾ?
ਕਕੋਏ ਪੱਸੀ ਕੰਢੀ ਲਾਗੇ ਪੈਂਦਾ, ਦਸੂਹੇ ਤੋਂ 9 ਕਿਲੋਮੀਟਰ ਪਿੱਛੇ ਨੂੰ।
ਅੱਛਾ ਜੀ, ਅਸੀਂ ਤੁਹਾਨੂੰ ਕੁਛ ਤਕਰੀਬਨ ਇੱਕ ਮਹੀਨਾ 40 ਕੁ ਦਿਨ ਪਹਿਲੇ ਇੱਕ ਸਰਵਿਸ ਪੈਕ ਦੇ ਗਏ ਸੀ ਪੰਜ ਜੂਸ।
ਹਾਂਜੀ।
ਤੇ ਉਸ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮ ਸੀ?
ਉਸ ਤੋਂ ਪਹਿਲਾਂ ਸਾਡਾ 3 ਗ੍ਰੇਡ ਵਿੱਚ ਆ ਗਿਆ ਸੀ ਲੀਵਰ।
ਅੱਛਾ ਜੀ, ਤੁਹਾਡਾ ਲੀਵਰ ਜਿਹੜਾ 3 ਗ੍ਰੇਡ ਸੀਗਾ ਨਾ?
ਹਾਂਜੀ, ਹਾਂ, 3 ਗ੍ਰੇਡ ਸੀਗਾ, ਹਾਂਜੀ।
ਅੱਛਾ ਜੀ, ਤੇ ਹੁਣ ਤੁਹਾਡਾ ਤਕਰੀਬਨ 40 ਦਿਨ ਪੀਂਦਿਆਂ ਹੋ ਗਏ ਆ ਜੂਸ ਨੂੰ?
ਹਾਂਜੀ, ਹਾਂਜੀ, ਹਾਂਜੀ।
ਤੇ ਹੁਣ ਤੁਹਾਡੇ ਜਿਹੜੇ ਟੈਸਟ ਕਰਾਏ, ਉਹ ਕੀ ਹਾਲਤ ਬਣੀ ਲੀਵਰ ਦੀ, ਕੀ ਆ?
ਹੁਣ ਸਾਡੇ ਟੈਸਟਾਂ ਵਿੱਚ ਬਿਲਕੁਲ ਕਲੀਅਰ ਆ ਰਿਹਾ।
ਅੱਛਾ, ਲੀਵਰ ਤੁਹਾਡਾ 40 ਦਿਨ 'ਚ ਬਿਲਕੁਲ ਓਕੇ ਹੋ ਗਿਆ ਨਾ?
ਹਾਂਜੀ, ਬਿਲਕੁਲ ਓਕੇ।
ਅੱਛਾ ਜੀ।
ਹਾਂਜੀ, ਹਾਂਜੀ।
ਤੇ ਇਸ ਤੋਂ ਪਹਿਲੇ ਤੁਸੀਂ ਡਾਕਟਰਾਂ ਤੋਂ ਹੈ ਸੀਗਾ ਜੂਸ ਪੀਣ ਤੋਂ ਪਹਿਲੇ?
ਨਹੀਂ, ਨਹੀਂ।
ਅੱਛਾ ਜੀ।
ਨਹੀਂ ਦਿਖਾਇਆ।
ਤੇ ਤੁਸੀਂ ਡਾਇਰੈਕਟ ਮਤਲਬ ਪਹਿਲੇ ਜੂਸ ਹੀ ਪੀਤਾ ਤਾਂ ਉਹਨਾਂ ਤੁਹਾਡਾ ਲੀਵਰ ਜਿਹੜਾ ਬਿਲਕੁਲ ਓਕੇ ਹੋ ਗਿਆ ਨਾ?
ਹਾਂਜੀ, ਡਾਇਰੈਕਟ ਇਹ ਤੁਹਾਡੇ ਕੋਲ ਜੂਸ, ਤੁਹਾਡਾ ਹੀ ਪੀਤਾ ਜੂਸ। ਸਾਨੂੰ ਜਦੋਂ ਪਤਾ ਲੱਗਾ ਨਾ, ਅਲਟਰਾਸਾਊਂਡ ਕੀਤੀ ਵੀ ਇੱਥੇ ਤੱਕ ਆ ਗਿਆ, ਤੀਜੇ ਤੇ ਗ੍ਰੇਡ ਤੇ ਆ ਗਿਆ। ਫਿਰ ਉਹ ਯਕਦਮ ਫਿਰ ਇਹ ਨੱਠੇ ਇਹਨਾਂ ਨੇ, ਫਿਰ ਉਹ ਤੁਹਾਡੇ ਪਿੰਡ ਦਾ ਬੰਦਾ ਮਿਲਿਆ, ਉਹ ਫਿਰ ਸਾਨੂੰ ਉਹਨੇ ਦੱਸਿਆ ਤਾਂ ਅਸੀਂ ਉੱਥੇ ਗਏ। ਇਸ ਟਾਈਮ ਸਾਡੀ ਸਿਹਤ ਬਿਲਕੁਲ ਠੀਕ ਠਾਕ ਆ।
ਅੱਛਾ ਜੀ, ਗ੍ਰੇਡ 3 ਤੇ ਤੁਸੀਂ 3 ਹੋ ਗਿਆ ਜਦੋਂ ਤੁਹਾਨੂੰ ਇਹ ਰਿਜ਼ਲਟ ਕਰਾਇਆ, ਟੈਸਟ ਕਰਾਇਆ।
ਪਹਿਲੇ ਪੈਕ ਕੀਤਾ।
ਅੱਛਾ ਜੀ, ਜਦੋਂ ਹੁਣ ਤੁਸੀਂ ਪੈਕ ਲਿਆ ਤੇ ਉਸ ਤੋਂ ਬਾਅਦ ਤੁਸੀਂ ਜੂਸ ਲਿਆ ਇਹ?
ਹਾਂਜੀ, ਹਾਂਜੀ।
ਤੇ ਅੱਜ ਤੁਹਾਡਾ ਜਿਹੜਾ ਲੀਵਰ ਹੈ ਬਿਲਕੁਲ ਓਕੇ ਹੋ ਗਿਆ ਹੈ ਨਾ?
ਹਾਂਜੀ, ਹਾਂਜੀ, ਬਿਲਕੁਲ ਓਕੇ।
ਔਰ ਤੁਹਾਡੀ ਜਿਹੜੀ ਵੀਡੀਓ ਹੈ, ਇਹ ਲੱਖਾਂ ਲੋਕ ਦੇਖਣਗੇ।
ਹਾਂਜੀ, ਹਾਂਜੀ।
ਤੇ ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਉਹਨਾਂ ਨੂੰ ਅਸੀਂ ਇਹ ਕਹਿਣਾ ਚਾਹੂੰਗੇ, ਬਿਲਕੁਲ ਕੰਪਨੀ ਵਧੀਆ, ਵਧੀਆ ਸਾ ਟ੍ਰੀਟਮੈਂਟ ਆ, ਵਧੀਆ ਦਵਾਈ ਆ, ਇਹ ਲਓ।
ਮਤਲਬ ਬੋਡੀ ਸਰਵਿਸ ਦਾ ਜਿਹੜਾ ਜੂਸ ਹੈ, ਬਹੁਤ ਵਧੀਆ ਹੈ।
ਜੂਸ, ਹਾਂਜੀ, ਅਸੀਂ ਪੀਤੇ ਆ, ਪੀਂਦੇ ਵੀ ਆ, ਅਜੇ ਤੱਕ ਚੱਲਦਾ ਸਾਡਾ। ਤਾਂ ਤੁਸੀਂ ਵੀ ਆਪਣਾ, ਇਹ ਤੁਹਾਡੇ ਕੋਲ ਪ੍ਰੋਬਲਮ ਆ, ਹੋਰ ਵੀ ਕੋਈ ਪ੍ਰੋਬਲਮ ਤਾਂ ਆ ਕੇ ਦੱਸੋ।
ਅੱਛਾ, ਅਗਲਾ ਦੂਸਰਾ ਤੁਸੀਂ ਅੱਜ ਲੈ ਰਹੇ ਹਨ?
ਹਾਂਜੀ, ਅੱਜ ਦੂਸਰਾ ਲੈ ਰਹੇ ਹਾਂ।
ਠੀਕ ਹੈ ਜੀ, ਧੰਨਵਾਦ ਜੀ।
ਓਕੇ।